ਬਾਈ ਮਨਕੀਰਤ ਔਲਖ ਨੇ।
ਤਾਂ ਬਾਈ ਮਨਕੀਰਤ ਔਲਖ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ,
ਬਾਈ, ਤੁਸੀਂ ਜਾ ਕੇ ਆਏ ਅੰਦਰ, ਕਿਵੇਂ ਨੇ ਕੰਡੀਸ਼ਨ?
ਬਸ ਵੀਰੇ ਬਾਬੇ ਅੱਗੇ ਅਰਦਾਸ ਕਰੋ ਤੇ ਇੱਕੋ ਗੱਲ ਹੀ ਕਹਿੰਦਾ ਵੀ ਚਮਤਕਾਰ ਹੀ ਹੋਵੇ, ਭਰਾ ਨੂੰ ਬਾਬਾ ਠੀਕ ਕਰੇ। ਬਾਕੀ ਯਾਰ ਕ੍ਰਿਟੀਕਲ ਆ ਬਹੁਤ, ਮੰਨ ਲਓ ਮਾਈਂਡ ਤੱਕ ਆਕਸੀਜਨ ਨਹੀਂ ਪਹੁੰਚਦੀ ਪਈ ਤੇ ਬਾਕੀ ਕ੍ਰਿਟੀਕਲ ਆ।
ਹੂੰ
ਸਾਰੇ ਘਰ ਘਰ ਅਰਦਾਸਾਂ ਕਰੋ ਯਾਰ, ਬਸ ਭਰਾ ਨੂੰ ਬਾਬਾ ਸਹੀ ਕਰ, ਕਿਵੇਂ ਮਰਜ਼ੀ ਕਰ।
ਅ, ਜਿਵੇਂ ਅਸੀਂ ਦੇਖਦੇ ਹਾਂ ਕਿ ਕੋਈ ਕੋਈ ਕੰਟਰੋਵਰਸੀ 'ਚ ਨਹੀਂ ਕਦੇ ਆਏ, ਕੋਈ ਕੁਛ ਨਹੀਂ, ਸਿੰਪਲ ਸੋਬਰ ਰਹਿਣਾ।
ਕਦੇ ਨਹੀਂ ਯਾਰ, ਕਿਸੇ ਚੀਜ਼ 'ਚ ਨਹੀਂ ਯਾਰ। ਛੋਟੇ ਬੱਚੇ ਆ ਯਾਰ, ਦੋ, ਦੋ- ਦੋ ਨਿਆਣੇ ਆ ਹੈਂ ਤੇ ਨਾ।
ਹੂੰ ਉਹ ਚੀਜ਼ ਤੁਸੀਂ ਫੀਲ ਕਰ ਸਕਦੇ ਹੋ ਬੀਇੰਗ ਫਾਦਰ, ਕਿਵੇਂ ਉਹ ਬੱਚੇ ਛੋਟੇ ਛੋਟੇ
ਨਹੀਂ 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 ਨਹੀਂ, ਬਹੁਤ ਕਿਵੇਂ ਮਰਜ਼ੀ ਵਾਹਿਗੁਰੂ ਨੂੰ ਅਰਦਾਸ ਆ, ਦਾਤਾ ਕਿਵੇਂ ਮਰਜ਼ੀ ਕਰ, ਚਮਤਕਾਰ ਕਰ, ਭਰਾ ਨੂੰ ਠੀਕ ਕਰ, ਬਸ ਹੋਰ ਕੁਛ ਨਹੀਂ ਮੇਰੇ ਕੋਈ।
ਉੱਪਰ। ਬਈ ਕੀ ਹਾਲਾਤ ਨੇ, ਮਤਲਬ ਘਰ ਦੇ ਡਾਕਟਰਸ ਕੀ ਕਹਿ ਰਹੇ ਨੇ? ਕਿਉਂਕਿ ਹਰੇਕ ਬੰਦਾ ਅਰਦਾਸ ਕਰ ਰਿਹਾ ਅੱਜ।
ਨਹੀਂ, ਹਾਂ, ਅਰਦਾਸ ਕਰੋ ਬਸ, ਭਲਾ ਭਲਾ ਹੋਊਗਾ ਬਸ ਕਿਵੇਂ ਮਰਜ਼ੀ। ਮੈਂ ਤਾਂ ਬਾਬੇ ਨੂੰ ਆਹੀ ਕਹਿੰਦਾ, ਬਾਬਾ ਠੀਕ ਕਰ ਭਰਾ ਨੂੰ, ਕਿਵੇਂ ਮਰਜ਼ੀ ਠੀਕ ਕਰ, ਬਸ ਠੀਕ ਕਰ।
ਗ੍ਰਹਿਣ ਜਿਹਾ ਲੱਗ ਗਿਆ ਇੱਕ ਇੰਡਸਟਰੀ ਨੂੰ ਦੇਖਦੇ ਆ ਨਾ ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚ।
ਉਹ ਯਾਰ ਇੱਕੋ ਦਮ ਯਾਰ ਦੇਖਿਆ ਨਹੀਂ ਜਾਂਦਾ ਬਾਈਕ ਤੇ। ਮੈਂ ਮੈਨੂੰ ਵੀ ਇੱਕ ਵਾਰੀ, ਮੈਂ ਵੀ ਲੇਹ ਲਦਾਖ ਸੀ ਉਦੋਂ ਹਨਾ, ਬਾਈਕ ਦਾ ਨੂੰ ਸ਼ੁਰੂ ਤੋਂ ਸ਼- ਜਿਵੇਂ ਬੰਦਾ ਸ਼ੌਕੀ ਸ਼ੌਕੀਨ ਹੁੰਦਾ।
ਹੂੰ ਹੂੰ
ਬਾਕੀ ਦੱਸਿਆ ਕਹਿੰਦੇ ਵੀ ਬਾਈਕ ਆਉਂਦਾ ਸੀ ਐ ਉਹ ਆਪਣਾ ਢੱਠਾ ਨਹੀਂ ਹੁੰਦਾ ਸਾਹਣ, ਤੇ ਇਹ ਤੀਜੇ ਨੰਬਰ ਤੇ ਸੀ ਬਾਈਕ ਹਨਾ, ਸਾਹਣ ਵੱਜਿਆ ਤੇ ਪ੍ਰੋਪਰ ਜਿਵੇਂ ਲੱਕ ਆਪਣਾ ਦੋ ਥਾਵਾਂ ਤੋਂ ਲੱਕ ਆਪਣਾ ਰੀੜ੍ਹ ਦੀ ਹੱਡੀ ਹਨਾ ਦੋ ਥਾਵਾਂ ਤੋਂ ਟੁੱਟੀ ਆ, ਤੇ ਇੱਥੋਂ ਮਣਕਾ ਪਿੱਛੋਂ ਕਹਿੰਦੇ ਮਣਕਾ ਟੁੱਟ ਗਿਆ, ਉਹਦੇ ਕਰਕੇ ਆਕਸੀਜਨ ਬਾਕੀ ਵੈਂਟੀਲੇਟਰ ਤੇ ਆ ਯਾਰ, ਤੇ ਵੈਂਟੀਲੇਟਰ ਤੇ ਦੋ ਅਟੈਕ ਆ ਗਏ ਆ।
ਹੂੰ ਰੀੜ੍ਹ ਦੀ ਹੱਡੀ। ਹੂੰ ਹੂੰ
ਤੇ ਬਾ- ਬਾਬਾ ਸਹੀ ਕਰੇ ਕਿਵੇਂ ਮਰਜੀ ਵੀਰੇ, ਸਾਰੇ ਅਰਦਾਸਾਂ ਕਰੋ, ਚਮਤਕਾਰ ਹੋਵੇ ਕਿਵੇਂ ਮਰਜੀ, ਬਸ ਬਾਬਾ ਠੀਕ ਕਰੇ ਯਾਰ।
ਅਸੀਂ ਵੀ ਦੇਖ ਕੇ ਆਏ ਆ ਹੁਣ ਉੱਪਰ
ਪਰਿਵਾਰ ਬੰਦੇ ਬਿਨਾ ਹਨਾ, ਮੇਨ ਬੰਦਾ ਵਿਆਹਿਆ ਨਾ ਹੋਵੇ, ਕੋਈ ਬੱਚੇ ਨਾ ਹੋਣ, ਗੱਲ ਅੱਡ ਆ ਯਾਰ, ਬੱਚਿਆਂ ਵਾਲਾ ਬੰਦੇ ਨੂੰ ਨਹੀਂ ਯਾਰ, ਬਹੁਤ ਔਖਾ।
ਕੋਈ ਪਰਿਵਾਰ। ਉਹਨਾਂ ਦੇ ਪਿਤਾ ਦੀ ਵੀ ਡੈਥ ਹੋ ਗਈ ਸੀ ਤਿੰਨ ਚਾਰ ਮਹੀਨੇ ਪਹਿਲਾਂ।
ਪਤਾ ਮੈਨੂੰ ਸਾਰਾ, ਕਿਵੇਂ ਮਰਜੀ ਬਸ ਬਾਬਾ ਭਲੀ ਕਰੇ, ਸਾਰੇ ਅਰਦਾਸ ਕਰੋ ਯਾਰ। ਹੈਂ
ਹਾਂ
ਪੰਜਾਬ ਦੇ ਲਈ ਹਰ ਥਾਂ ਤੇ ਖੜੇ ਹੋਏ ਹੋ।
ਉਹ ਵੀ ਕੈਨੇਡਾ ਯਾਰ ਇਕੱਠੇ ਰਹੇ ਆ। ਉਦੋਂ ਕਹਿੰਦਾ ਹੁੰਦਾ ਸੀ ਵੀ ਮੇਰੇ ਨਾਲ ਵੀ ਉਦੋਂ ਮੈਨੂੰ ਲੱਗਦਾ ਜਵੰਦੇ ਦੀ ਭੈਣ ਦਾ ਰਿਸ਼ਤਾ ਸੀ, ਪਤਾ ਨਹੀਂ ਸਕੀ ਭੈਣ ਦਾ ਸੀ, ਪਤਾ ਨਹੀਂ ਕਜ਼ਨ ਦਾ ਸੀ। ਉਦੋਂ ਕਹਿੰਦਾ ਹੁੰਦਾ ਸੀ ਯਾਰ ਮਨਕੀਰਤ ਵੀਰੇ ਰਿਸ਼ਤਾ ਲੱਭਣਾ ਐ। ਮੇਰੇ ਨਾਲ ਪੰਦਰਾਂ ਦਿਨ ਅਸੀਂ ਆ ਟੋਰਾਂਟੋ ਇਕੱਠੇ ਰਹੇ ਆ ਯਾਰ, ਬੜਾ ਵਧੀਆ ਇਨਸਾਨ। ਬਸ ਮੈਂ ਬਾ- ਮੈਂ ਇੱਕੋ ਹੀ ਕਹਿੰਦਾ ਬਸ ਵੀ ਬਾਬਾ ਚਮਤਕਾਰ ਕਰ, ਠੀਕ ਕਰ ਭਰਾ ਨੂੰ, ਕਿਵੇਂ ਮਰਜ਼ੀ ਕਰ, ਵਾਹਿਗੁਰੂ ਨੂੰ ਹਨਾ ਅਰਦਾਸ ਆ। ਤੇ ਬਾਕੀ ਵੇਖੋ, ਬਾਕੀ ਮੈਂ ਆਪਣਾ ਥੋੜਾ ਮੈਂ ਮੈਨੂੰ ਸਾਰੇ ਕਹਿੰਦੇ ਵੀ ਤੁਸੀਂ ਇੱਕ ਵਾਰੀ ਜਾਓ ਹਨਾ, ਵੀ ਆਪਣਾ ਥਰੈਟਾ ਥਰੂਟਾ ਹੀ ਕਰਕੇ ਤੇ ਬਾਕੀ ਅਪ ਟੂ ਡੇਟ।
ਨਹੀਂ, ਤੁਸੀਂ ਵੀ ਆਪਣਾ ਧਿਆਨ ਰੱਖੋ ਕਿਉਂਕਿ ਅਹ, ਬਹੁਤ ਜ਼ਿਆਦਾ ਤੁਸੀਂ ਵੀ ਔਖੇ ਸਮੇਂ ਦੇ ਵਿੱਚ ਲੰਘ ਰਹੇ ਹੋ।
ਤੁਸੀਂ ਵੀ ਬਾਈ ਸੜਕਾਂ ਤੇ ਰਹਿੰਦੇ ਹੋ ਅੱਜ ਕੱਲ੍ਹ ਸੇਵਾ।
ਹਾਂ ਹਾਂ ਨਹੀਂ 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 ਪੂਰਾ ਯਾਰ। ਬਾਕੀ ਸਾਰੇ ਇੱਧਰ ਅਰਦਾਸ ਕਰੋ, ਅਸੀਂ ਵੀ ਚੱਲੇ ਆ ਗੁਰਦੁਆਰੇ ਚੱਲੇ ਆ, ਠੀਕ ਆ, ਭਰਾ ਵੱਲੋਂ ਮੱਥਾ ਟੇਕ ਕੇ ਆਉਨੇ ਆ, ਠੀਕ ਆ, ਬਾਬੇ ਨੂੰ। ਤੇ ਪਤਾ ਨਹੀਂ ਕਿਹਦੀ ਦੁਆ ਲੱਗ ਜਾਣੀ ਆ, ਠੀਕ ਆ। ਸਾਰੇ ਜਿੰਨਾ ਜਿੰਨੇ ਵੀ ਮੈਨੂੰ ਤੁਹਾਡੇ ਮਾਧਿਅਮ ਰਾਹੀਂ ਵੇਖ ਰਹੇ ਆ, ਸਾਰਿਆਂ ਨੂੰ ਬਸ ਇੱਕੋ ਆ ਵੀ ਬਾਬੇ ਨੂੰ ਅਰਦਾਸ ਕਰੋ, ਬਾਬਾ ਚਮਤਕਾਰ ਕਰ, ਕਿਵੇਂ ਮਰਜ਼ੀ ਠੀਕ ਕਰ, ਠੀਕ ਆ।
ਸਿਰ ਦੇ ਵਿੱਚ ਸਿਰ ਦੇ ਵਿੱਚ ਗਰਦਨ ਦੀ ਹੱਡੀ ਸਾਰੇ
ਮੇਰੇ ਕਹਿੰਦੇ ਨਾ ਵੀ ਪਤਾ ਨਹੀਂ ਮਾਈਂਡ ਨੂੰ ਆਕਸੀਜਨ ਜਿਵੇਂ ਆਪਾਂ ਨੂੰ ਆਣਾ ਆਣਾ ਯਾਰ, ਆਕਸੀਜਨ ਨਹੀਂ ਜਾ ਰਹੀ ਤੇ ਸਪਾਈ ਹਾਂ ਮਣ ਮਣਕੇ ਟੁੱਟੇ ਆ।
ਬ੍ਰੇਨ ਡੈਡ ਹੋ ਜਾਂਦੇ ਆ ਬਾਈ, ਸਪਾਈਨ ਟੁੱਟੀ ਆ। ਠੀਕ ਹੈ ਬਾਈ, ਤੁਸੀਂ ਵੀ ਅਹ, ਕਿਉਂਕਿ ਇਹ ਸਮੇਂ ਹਾਂ ਚਲੋ ਜਾਓ ਬਿਲਕੁਲ ਜੀ, ਓਕੇ ਬਾਈ
ਹਾਂ ਮੈਂ ਨਾ ਹਾਂ ਬਾਈ ਗੁਰੂ ਘਰ ਚੱਲੇ ਆ ਤੇ ਬਾਬੇ ਨੂੰ ਬਸ ਅਰਦਾਸ ਕਰੀਏ ਵੀ ਭਰਾ ਠੀਕ ਹੋਵੇ ਕਿਵੇਂ ਕਿਵੇਂ ਮਰਜ਼ੀ, ਹਨਾ।
ਜੀ, ਜੀ ਓਕੇ ਬਾਈ ਜੀ ਜੀ।
ਬਿਲਕੁਲ।
ਤਾਂ ਇਹ ਸਨ ਮਨਕੀਰਤ ਔਲਖ ਜੋ ਕਿ ਲਗਾਤਾਰ ਅ, ਜਿਹੜਾ।
ਮਨਕੀਰਤ ਔਲਖ ਹਾਲ ਜਾਣ ਕੇ ਪਹੁੰਚ ਹਾਲ ਜਾਣ ਕੇ ਪਹੁੰਚੇ ਨੇ, ਰਾਜਵੀਰ ਜਵੰਦਾ ਨੂੰ ਮਿਲ ਕੇ ਆਏ ਨੇ। ਕਹਿ ਰਹੇ ਨੇ ਕਿ ਹਾਲਤ ਬਹੁਤ ਨਾਜ਼ੁਕ ਹੈ, ਪਰਿਵਾਰ ਸਦਮੇ 'ਚ ਵੀ ਹੈ, ਦੁੱਖ ਦੇ ਵਿੱਚ ਵੀ ਹੈ। ਅਰਦਾਸ ਦੀ ਵੱਡੀ ਤਾਕਤ ਹੈ ਤੇ ਅਰਦਾਸ ਦੇ ਨਾਲ ਉਹਨਾਂ ਦੀ ਜਾਨ ਬਚ ਸਕਦੀ ਹੈ। ਸੋ ਪੂਰੇ ਪੰਜਾਬ ਜਿਹੜਾ ਹੈ ਰਾਜਵੀਰ ਜਵੰਦਾ ਲਈ ਅਰਦਾਸ ਕਰੇ। ਆਪਣੇ ਸਹਿਯੋਗੀ ਕਰਨਦੀਪ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ। ਰਾਜਵੀਰ ਜਵੰਦਾ ਬਾਈ ਦੀ ਸਿਹਤਯਾਬੀ ਲਈ ਪੂਰਾ ਪੰਜਾਬ ਅਰਦਾਸ ਕਰ ਰਿਹਾ, ਤਾਂ ਉਹਨੂੰ ਚਾਹਣ ਵਾਲੇ ਵੀ ਫੋਰਟਿਸ ਹਸਪਤਾਲ ਦੇ ਬਾਹਰ ਪਹੁੰਚ ਰਹੇ ਨੇ। ਬਾਈ, ਮਨ ਬਹੁਤ ਭਰਿਆ ਹੋਇਆ ਤੁਹਾਡਾ, ਮੈਂ ਅੱਖਾਂ 'ਚ ਦੇਖ ਰਿਹਾ ਹੈਗਾ। ਜਦੋਂ ਖਬਰ ਮਿਲੀ ਕੀ ਰਿਐਕਸ਼ਨ ਸੀਗਾ?
ਵੀਰੇ, ਜਦੋਂ ਵੀ ਮੈਂ ਯਾਰ ਬਾਰ-ਬਾਰ ਖਬਰ ਦੇਖੀ ਐ ਸੀਗਾ ਵੀ ਯਾਰ ਮੈਨੂੰ ਐ ਦੀ ਮੈਂ ਕਦੋਂ ਫੋਰਟਿਸ 'ਚ ਜਾਵਾਂ ਯਾਰ, ਮੈਂ ਡਿਊਟੀ ਤੋਂ ਆਇਆ ਨਾਲ ਦੀ ਨਾਲ ਉਹ ਮੈਂ ਬਾਈ ਨੂੰ ਦੇਖ ਕੇ ਇੱਕ ਵਾਰੀ ਪਤਾ ਲੱਗ ਜੇ ਵੀ ਸਹੀ ਸਲਾਮਤ ਹੋਵੇ ਯਾਰ। ਪਰਮਾਤਮਾ ਦਾ ਸ਼ੁਕਰ ਹੈ ਵੀ ਇੱਕ ਵਾਰੀ ਸਹੀ ਸਲਾਮਤ ਹੋਵੇ, ਕੋਈ ਨੁਕਸਾਨੀਦਾਇਕ ਇਹੀ ਚੀਜ਼ ਨਾ ਘਟਨਾ ਨਾ ਵਾਪਰੀ ਹੋਵੇ ਯਾਰ। ਮੈਨੂੰ ਬਹੁਤ ਯਾਰ ਮਤਲਬ ਫੀਲ ਹੋ ਰਿਹਾ ਬਾਈ ਦੇ ਯਾਰ, ਇਹਨਾਂ ਨੇ ਪਿੱਛੇ ਵੀ ਹੜ੍ਹਾਂ ਬਾਰੇ ਵੀ ਵਿਚਾਰੇ ਨੇ ਬਹੁਤ ਸਹਿਯੋਗ ਦਿੱਤਾ ਯਾਰ। ਜਿੱਥੇ ਖੜਿਆ ਹਰੇਕ ਥਾਂ 'ਤੇ ਖੜ੍ਹਾ ਹੀ ਖੜ੍ਹਾ ਵਿਚਾਰਾ ਯਾਰ। ਪਰ ਹੁਣ ਸਾਰਿਆਂ ਨੂੰ ਅਰਦਾਸ ਕਰਨੀ ਚਾਹੀਦੀ ਹੈ ਵੀਰੇ ਵੀ ਪਰਮਾਤਮਾ ਉਹਦਾ ਸਹੀ ਸਲਾਮਤ ਉਹਨੂੰ ਸਹੀ ਠੀਕ ਠਾਕ ਕਰਦੇ ਯਾਰ।
ਜਿੱਦਾਂ ਜਿੱਦਾਂ ਖਬਰਾਂ ਤੁਹਾਡੇ ਸਾਹਮਣੇ ਆ ਰਹੀਆਂ, ਮਨ ਬੈਠ ਰਿਹਾ ਹਨਾ ਭਾਰਾ।
ਬਿਲਕੁਲ ਬਾਈ, ਬਹੁਤ ਜ਼ਿਆਦਾ ਮਨ ਉਦਾਸ ਹੈ ਵੀਰੇ ਯਾਰ। ਮੈਂ ਇਹਨੂੰ ਬਾਈ ਨੂੰ ਮੇਰੇ ਨਾਲ ਤੀ, ਮੈਂ ਇਹਨੂੰ ਕਿਹਾ ਪਹਿਲਾਂ ਆਪਾਂ ਫੋਰਟਿਸ ਚੱਲਦੇ ਹਾਂ, ਫਿਰ ਘਰੇ ਚੱਲੀ ਮਾਂ ਤੂੰ ਮੇਰੇ ਨਾਲ। ਇਹਨੂੰ ਮੈਂ ਇਹ ਵੀ ਡਿਊਟੀ ਤੋਂ ਆਇਆ ਵਿਚਾਰਾ, ਮੈਂ ਕਿਹਾ ਵੀਰੇ ਪਹਿਲਾਂ ਫੋਰਟਿਸ ਜਾ ਕੇ ਮੈਂ ਬਾਈ ਇੱਕ ਵਾਰੀ ਪਤਾ ਕਰ ਲਈ ਯਾਰ, ਨਹੀਂ ਕਰਨਾ ਤਾਂ ਮਹਾਰਾਜ ਨੇ ਚਲੋ ਨਾ, ਪਰ ਇਹ ਸਹੀ ਸਲਾਮਤ ਸਾਰੇ ਪੰਜਾਬ ਨੂੰ ਅਰਦਾਸ ਹੈ ਵੀ ਇੱਕ ਵਾਰੀ ਸਹੀ ਸਲਾਮਤ ਹੋ ਜੇ ਯਾਰ। ਬਸ।
ਬਾਈ, ਕੀ ਕਹਿਣਾ ਚਾਹੁੰਦੇ ਹੋ? ਅੱਜ ਹਸਪਤਾਲ ਦੇ ਬਾਹਰ ਜਵੰਦਾ ਨੂੰ ਚਾਹਣ ਵਾਲੇ ਸਾਰੇ ਪਹੁੰਚ ਰਹੇ ਨੇ।
ਹਾਂ ਹਾਂ ਵੀਰੇ ਯਾਰ, ਬਹੁਤ ਦੁਖਦਾਈ ਘਟਨਾ ਗਈ ਯਾਰ ਹਨਾ। ਇਹ ਸਰਕਾਰਾਂ ਦੀ ਅਣਗਹਿਲੀਆਂ ਨੇਗੀਆਂ ਯਾਰ। ਇਹ ਜੇ ਆਪਾਂ ਕਹਿ ਦਈਏ ਵੀ ਚਾਹੇ ਕੋਈ ਤਕੜਾ ਚਾਹੇ ਕੋਈ ਮਾੜਾ, ਹਰੇਕ ਬੰਦਾ ਇੱਥੇ ਆ ਕੇ ਤਾਂ ਯਾਰ ਝੁਕਦੀ ਹੈ।
ਬਾਈ, ਸਰਕਾਰਾਂ ਦੀ ਅਣਗਹਿਲੀ ਦੀ ਗੱਲ ਕੀਤੀ, ਐਕਸੀਡੈਂਟ ਹੋਇਆ, ਮੋਟਰਸਾਈਕਲ ਦੇ ਅੱਗੇ ਗਾਂ ਆਈ ਹੈ, ਆਪਾਂ ਗਊ ਸੈਸ ਦਿੰਨੇ ਆਗੇ।
ਹੂੰ ਸਭ ਕੁਝ ਦਿੰਦੇ ਹੈਗੇ ਵੀਰੇ ਯਾਰ, ਆਪਣਾ ਇੱਕ ਵੀ ਨਹੀਂ ਸੁਣਿਆ ਜਾਂਦਾ ਹੈਗਾ ਵੀਰੇ। ਇਹ ਤਾਂ ਕੁਝ ਵੀ ਨਹੀਂ ਹੈਗਾ, ਨਾਰਮਲ ਗੱਲਾਂ ਨੇਗੀਆਂ। ਅਸੀਂ ਪਿੰਡਾਂ ਦੇ ਵਿੱਚ ਬਿਲੋਂਗ ਕਰਦੇ ਹੈਗੇ ਹਨਾ, ਉੱਥੇ ਜਾ ਕੇ ਦੇਖੋ ਗਾਂ ਇੰਨੇ ਜ਼ਿਆਦਾ ਗਾਂ ਨੇਗੀਆਂ ਨਾ, ਜਿੰਨੇ ਗੱਲਾਂ ਛੱਡ ਦੋ। ਇਹ ਸ਼ਹਿਰਾਂ ਦੇ ਵਿੱਚ ਹੀ ਗਊ ਟੈਕਸ ਦੇ ਕਰੇ ਨੇ, ਗਊ ਮਾਤਾ ਮੰਨਦੇ ਹੈਗੇ, ਪਰ ਆਪਣੇ ਇੱਥੇ ਜਾ ਕੇ ਦੇਖੋ ਵੀਰੇ ਪਿੰਡਾਂ ਦੇ ਵਿੱਚ ਕੀ ਹਾਲਾਤ ਨੇਗੇ। ਲੋਕਾਂ ਦੇ ਐਕਸੀਡੈਂਟ ਹੁੰਦੇ ਨੇ ਵੀਸੀਆਂ ਦੇ। ਆ ਹੁਣ ਅੱਜ ਦੇਖ ਲਓ ਆਪਾਂ ਭੁਗਤੀ ਰਹੇ ਹੈਗੇ ਵੀਰੇ ਯਾਰ, ਕਿੱਡਾ ਵੱਡਾ ਸਿੰਗਰ ਹੈਗਾ ਯਾਰ।
ਆਪਣਾ ਆਪ ਖੁਦ ਸੁਣ ਕੇ ਆਪ ਥੋੜੀ ਸੁਣ ਰਹੀ ਹੈ ਜੀ।
ਰਾਜਵੀਰ ਜਵੰਦੇ ਬਾਰੇ ਸ਼ਾਇਦ ਤੁਸੀਂ ਜਾਣਦੇ ਹੋ, ਥੋੜਾ ਅੱਗੇ ਆ ਜਾਓ, ਅਗਾਂਹ ਸੜਕ ਆ। ਰਾਜਵੀਰ ਜਵੰਦਾ ਜਦੋਂ ਕਿਸਾਨ ਅੰਦੋਲਨ ਦੀ ਸਟੇਜ ਤੇ ਚੜ੍ਹਦੀ ਕਲਾ ਦੀ ਗੱਲ ਕਰ ਰਿਹਾ ਸੀ, ਉਹਨੂੰ ਖਬਰ ਮਿਲੀ ਕਿ ਉਹਦੇ ਫਾਦਰ ਸਾਹਿਬ ਨਹੀਂ ਰਹੇ, ਫਿਰ ਵੀ ਉਹਨੇ ਚੜ੍ਹਦੀ ਕਲਾ ਦੀ ਗੱਲ ਕੀਤੀ ਬਾਈ।
ਹਾਂਜੀ ਹਾਂ ਵੀਰੇ, ਪਿੱਛੇ। ਬਿਲਕੁਲ ਬਾਈ,
ਇਹ ਕੋਈ ਇਹ ਪੰਜਾਬੀ ਹੋ ਸਿਰਫ ਹੌਸਲਾ ਦੇਣ ਵਾਲੇ ਵੀਰੇ ਜਿਹੜੇ ਇਹ ਪੰਜਾਬ ਦੇ ਵਿੱਚ ਉਹ ਖੂਨ ਚ ਹੀ ਮਿਲੀ ਹੋਈ ਹੈ ਦਲੇਰੀ ਇਹ ਪੰਜਾਬ ਨੂੰ।
ਅੱਜ ਉਹਦੇ ਚੰਗੇ ਕੰਮ ਚੇਤੇ ਆ ਰਹੇ ਆ ਰਾਜ।
ਆ ਆ ਰਹੇ ਆ ਵੀਰੇ ਯਾਰ। ਇਹ ਤਾਂ ਯਾਰ ਮੋਸਟਲੀ ਵੀਰੇ ਯਾਰ ਕੋਈ ਵੀ ਆ ਬੰਦਾ ਚਾਹੀਦੀ ਹੈ ਨਾ, ਇਹ ਆਪਾਂ ਨੂੰ ਚੰਗੇ ਕੰਮ ਨੇ ਜਿਹੜੇ ਨਾ ਆਪਾਂ ਜਿਉਂਦੇ ਜੀ ਦੇਖਣੇ ਚਾਹੀਦੇ ਨੇ, ਬਾਅਦ ਚੋਂ ਨਹੀਂ ਗੱਲਾਂ ਕਰਨੀਆਂ ਚਾਹੀਦੀਆਂ ਹੈਗੀਆਂ ਜਦੋਂ ਬੰਦਾ ਟਾਈਮ ਤੇ ਹੈਗਾ। ਹੁਣ ਆਪਾਂ ਦੇਖ ਹੀ ਰਹੇ ਸੀ ਹੜ੍ਹ ਪੀੜਤਾ ਵਕਤ ਵੀ, ਕਿਸਾਨ ਅੰਦੋਲਨ ਵਕਤ ਵੀ ਬਾਈ ਨਾਲ ਖੜੇ ਆ ਯਾਰ।
ਸੋ ਬਿਲਕੁਲ ਗੁਲਾਬ ਸਿੱਧੂ ਲੰਘ ਕੇ ਗਏ ਨੇ ਬਾਈ, ਪੂਰੀ ਇੰਡਸਟਰੀ ਉਰੇ ਅ, ਫਿਕਰਮੰਦ ਹੈ ਬਾਈ, ਗਿੱਲ ਰੌਂਤਾ ਵੀ।
ਬਿਲਕੁਲ ਬਾਈ ਯਾਰ, ਜੀ ਹਰੇਕ ਨਾਲ ਪਿਆਰ ਤੀ ਬਾਈ ਯਾਰ, ਪਿਆਰ ਮੁਹੱਬਤ ਨਾਲ ਹਰੇਕ ਬੰਦਾ, ਤਾਂ ਹੀ ਹਰੇਕ ਬੰਦਾ ਪਹੁੰਚ ਰਿਹਾ ਯਾਰ, ਜੇ ਪਿਆਰ ਤੀ ਬੰਦੇ ਨੇ ਬਣਾਇਆ ਹੋਇਆ ਤੀ ਯਾਰ, ਪੰਜਾਬ ਵਾਸਤੇ ਖੜਦਾ ਸੀ ਯਾਰ ਸਾਰਾ ਕੁਝ ਵਿਚਾਰਾ। ਚਲੋ ਮਹਾਰਾਜ ਯਾਰ ਸੁੱਖ ਸ਼ਾਂਤੀ ਬਖਸ਼ੇ ਪਿਆਰਾ, ਸਹੀ ਸਲਾਮਤ ਯਾਰ ਠੀਕ ਹੋ ਜੇ ਕਰੇ ਇੱਕ ਵਾਰੀ, ਇਹੀ ਅਰਦਾਸ ਹੈ ਮੇਰਾ ਵੀ ਜਿੰਨਾ ਵੀ ਹੋ ਸਕੇ।
ਅੱਜ ਬਾਈ ਉੱਦਾਂ ਜਵੰਦੇ ਬਾਈ ਦੀ ਇੱਕ ਸਿਫਤ ਵੀ ਹੈਗੀ, ਕਦੀ ਕੋਈ ਮਾੜਾ ਗੀਤ ਨਹੀਂ ਗਾਇਆ, ਉਹਨੇ ਪੱਗ ਨੂੰ ਪ੍ਰਮੋਟ ਕੀਤਾ, ਪੰਜਾਬੀਅਤ ਨੂੰ।
ਬਿਲਕੁਲ ਬਈ, ਸਭ ਤੋਂ ਵਧੀਆ ਵਧੀਆ ਸੁੱਚੇ ਸੱਚੇ ਗਾਣੇ ਨੇ ਯਾਰ, ਐਵੇਂ ਦਾ ਕੋਈ ਗਾਣਾ ਨਹੀਂ ਉਹਦਾ ਬਾਈ ਦਾ, ਤਾਂ ਕਰਕੇ ਇਹਨੂੰ ਯਾਰ ਪ੍ਰਮਾਤਮਾ ਸਹੀ ਸਲਾਮਤ ਬਖਸ਼ੇ। ਐਵੇਂ ਦੀ ਕੋਈ ਉਹਨੇ ਕਦੇ ਕਲਚਰ ਨਹੀਂ ਗਾਣਾ ਮਾੜਾ ਗਾਇਆ, ਸਰਦਾਰੀ ਜੋ ਸਰਦਾਰੀ ਕਾਇਮ ਹੀ ਰੱਖੀ ਹੈ ਬਾਈ ਨੇ ਯਾਰ। ਬਿਲਕੁਲ।
ਸਰਦਾਰੀ ਕਾਇਮ ਰੱਖੀ ਬਾਈ ਨੇ।
ਬਿਲਕੁਲ ਭਾਜੀ, ਮੈਂ ਹੁਣੇ ਸਿੱਧਾ ਮਨਾਲੀ ਤੋਂ ਆ ਰਿਹਾ ਸੀ, ਘਰ ਨਹੀਂ ਗਿਆ, ਪਹਿਲਾਂ ਇੱਥੇ ਪਹੁੰਚਿਆ, ਮੈਂ ਜਾ ਕੇ ਦੇਖੇ ਕੀ ਹਿਸਾਬ ਕਿਤਾਬ, ਕੀ ਹੁਣ ਬਣਿਆ ਕੀ ਨਹੀਂ, ਤੇ ਬੜਾ ਦੁੱਖ ਹੋ ਰਿਹਾ ਸੁਣ ਕੇ ਜੀ, ਬਹੁਤ ਜ਼ਿਆਦਾ ਦੁੱਖ ਹੋ ਰਿਹਾ। ਸਿੱਧਾ ਮਨਾਲੀ ਤੋਂ ਆ ਰਹੀ, ਸਿੱਧਾ ਇੱਥੇ ਆ ਕੇ।
ਰਾਜਵੀਰ ਜਵੰਦੇ ਨੂੰ ਪਿਆਰ ਕਰਦੇ ਹੋ?
ਬਹੁਤ ਜ਼ਿਆਦਾ ਪਿਆਰ ਕਰਦੀ, ਇੰਨੇ ਵਧੀਆ ਗਾਣੇ ਦਿੱਤੇ ਆਪਾਂ ਨੂੰ, ਬਹੁਤ ਵਧੀਆ ਤੇ ਸਾਫ਼ ਸੁਥਰੇ ਗਾਣੇ ਦਿੱਤੇ ਆਪਾਂ ਨੂੰ ਜੀ। ਤੇ ਇਹੀ ਅਰਦਾਸ ਕਰ ਰਿਹਾ ਜੀ, ਜਲਦੀ ਜਲਦੀ ਕੋਈ ਅੱਛੀ ਖਬਰ ਆਵੇ ਤਾਂ ਦਿਲ ਖੁਸ਼ ਹੋਵੇ ਜੀ।
ਜਿਵੇਂ ਜਿਵੇਂ ਸਮਾਂ ਲੰਘ ਰਿਹਾ ਜਾਂ ਡਾਕਟਰਾਂ ਦੀ ਗੱਲ ਸਾਹਮਣੇ ਆ ਰਹੀ, ਦਿਲ ਨੂੰ ਘਬਰਾਹਟ ਜਿਹੀ ਵੀ ਹੋ ਰਹੀ ਹੈ।
ਬਿਲਕੁਲ, ਹੁਣ ਇੱਥੇ ਖੜੇ ਵੀ ਘਬਰਾਹਟ ਹੋ ਰਹੀ ਹੈ ਕਿ ਇਹ ਕੀ ਹੋ ਗਿਆ, ਤੇ ਬਸ ਜੋ ਰੱਬ ਅੱਗੇ ਅਰਦਾਸ ਕਰ ਵੀ ਥੋੜਾ ਜਲਦੀ ਠੀਕ ਹੋਵੇ, ਬਸ ਚੰਗੀ ਖਬਰ ਆ ਜਾਵੇ ਕੋਈ ਪੰਜ ਦਸ ਮਿੰਟ ਤੱਕ, ਕੁਝ ਵੀ ਵੇਟ ਕਰ ਰਹੇ ਜੀ।
ਸੋ ਬਿਲਕੁਲ ਅ, ਇੱਕ ਵਾਰੀ ਤਸਵੀਰਾਂ ਦਿਖਾ ਦਿਓ। ਅਸੀਂ ਫੋਰਟਿਸ ਦੇ ਬਾਹਰ ਆ, ਜਿੱਥੇ ਇੰਡਸਟਰੀ ਰਾਜਵੀਰ ਜਵੰਦਾ ਦਾ ਹਾਲ ਪਹੁੰਚ ਅ, ਜਾਣਨ ਦੇ ਲਈ ਪਹੁੰਚ ਰਹੀ ਹੈ, ਉੱਥੇ ਉਹਨਾਂ ਨੂੰ ਚਾਹਣ ਵਾਲੇ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਫਿਕਰ ਹੈ ਪੂਰੇ ਪੰਜਾਬ ਦਾ, ਪੂਰਾ ਪੰਜਾਬ ਅਰਦਾਸਾਂ ਕਰ ਰਿਹਾ ਹੈ, ਅ, ਕਿਉਂਕਿ ਅ, ਰਾਜਵੀਰ ਜਵੰਦਾ ਠੀਕ ਹੁੰਦੇ ਨੇ ਤਾਂ ਲੋਕ ਕਹਿ ਰਹੇ ਵੀ ਬਹੁਤ ਵੱਡੀ ਕਰਾਮਾਤ ਹੋਊਗੀ। ਕਰਾਮਾਤਾਂ ਹੁੰਦੀਆਂ ਵੀ ਰਹੀਆਂ ਨੇ, ਅਰਦਾਸ 'ਚ ਬਹੁਤ ਵੱਡੀ ਤਾਕਤ ਹੈ। ਜਵੰਦੇ ਨੇ ਪੰਜਾਬੀਅਤ ਦੇ ਨਾਲ ਹਮੇਸ਼ਾ ਵਫਾ ਕਮਾਈ, ਪੰਜਾਬ ਦੇ ਨਾਲ ਖੜੇ ਰਹੇ ਨੇ, ਤਾਂ ਅੱਜ ਉਹ ਠੀਕ ਹੋਣ, ਕਰਾਮਾਤ ਹੋਵੇ, ਪੰਜਾਬ ਦੇ ਵਿੱਚ ਵਾਪਸ ਆਉਣ, ਸਟੇਜਾਂ ਉੱਤੇ ਅ, ਵਾਪਸ ਆਉਣ, ਕਿਉਂਕਿ ਰਾਜਵੀਰ ਜਵੰਦਾ ਪੰਜਾਬ ਦੀ ਪੱਗ ਵਰਗਾ, ਜਦੋਂ ਉਹ ਸਟੇਜ ਤੇ ਗਾਉਂਦਾ ਹੈ ਲੱਗਦਾ ਜਿਵੇਂ ਪੰਜਾਬ ਹੀ ਗਾ ਰਿਹਾ ਹੋਵੇ। ਆਪਣੇ ਸਹਿਯੋਗੀ ਕਰਨਦੀਪ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।
ਅੰਦਰ ਹਜੇ ਡਾਕਟਰਸ ਮਿਲਣ ਨਹੀਂ ਦੇ ਰਹੇ, ਬਟ ਹਾਲਤ ਜਿਹੜੀ ਹੈ ਕਾਫੀ ਨਾਜ਼ੁਕ ਹੈ। ਸੋ ਸਾਰੇ ਆਪਾਂ ਅਰਦਾਸ ਕਰੀਏ ਸਾਡੇ ਭਰਾ ਵਾਸਤੇ, ਰਾਜਵੀਰ ਜਵੰਦੇ ਵਾਸਤੇ, ਕਿ ਮਾਲਕ ਪ੍ਰਮਾਤਮਾ ਉਹਨੂੰ ਤੰਦਰੁਸਤੀ ਦੇਵੇ। ਸੋ ਜਿੱਦਾਂ ਦੀ ਮਤਲਬ ਕਿ ਡਾਕਟਰਸ ਕਹਿ ਰਹੇ ਆ ਵੀ ਕਾਫੀ ਜਿਹੜੀ ਹਾਲਤ ਨਾਜ਼ੁਕ ਹੈ, ਆਪਾਂ ਸਾਰੇ ਅਰਦਾਸ ਕਰੀਏ ਇਸ ਮੌਕੇ ਤੇ ਪਲੀਜ਼।
Thank you very much.
ਨਾਲ ਦੇ ਸਾਥੀ ਨਾਲ ਉਹਨਾਂ ਦੀ ਤੁਹਾਡੀ
ਨਹੀਂ, ਬਾਕੀ ਨਹੀਂ, ਬਾਕੀ ਬਾਕੀ ਸਾਰੇ ਬਾਕੀ ਸਾਰੇ ਠੀਕ ਨੇ, ਬਾਕੀ ਸਾਰੇ ਠੀਕ ਨੇ।
ਗੱਲਬਾਤ ਹੋਈ ਕਿ ਕਿਵੇਂ ਹੋਇਆ ਸਾਰਾ ਕੁਝ?
ਉਹ ਬੇਸਿਕਲੀ ਉਹ ਤੁਹਾਨੂੰ ਪਤਾ ਵੀ ਉਹ ਬਾਈਕ ਰਾਈਡਰਸ ਤੇ ਜਾ ਰਹੇ ਸੀਗੇ ਤੇ ਉਹ ਕਹਿੰਦੇ ਕਿ ਜਿਹੜੇ ਪੰਜ ਜਾਂ ਛੇ ਬੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਦੇ ਕੋਈ ਗਾਂ ਵਿੱਚ ਆ ਕੇ ਹਿੱਟ ਕੀਤੀ ਹੈ। ਗਾਂ ਦੇ ਨਾਲ ਹਿੱਟ ਹੋਣ ਕਰਕੇ ਫਿਰ ਕਾਫੀ ਮਤਲਬ ਸੱਟ।
ਕਿਤੇ ਸਿਸਵਾ ਬੱਦੀ ਰੋਡ ਤੇ ਪ੍ਰੋਪਰ ਹੋਇਆ ਜੀ?
ਇਹ ਸ਼ਾਇਦ ਬੱਦੀ ਤੋਂ ਸਪਾਟੀ ਸਪੀਟੀ ਜਾਂ ਅੰਦਰ ਜਾ ਰਹੇ ਸੀਗੇ ਸ਼ਿਮਲੇ ਵੱਲ।
ਸ਼ਿਮਲਾ ਰੋਡ ਤੇ।
ਹਾਂਜੀ।
ਤੇ ਹੁਣ ਹੁਣ ਹਾਲਾਤ ਨਾਜ਼ੁਕ ਹੀ ਹੈ ਜੀ?
ਅ, ਹਾਂਜੀ, ਡਾਕਟਰਸ ਕਹਿ ਰਹੇ ਵੀ ਅਜੇ ਤਿੰਨ ਚਾਰ ਘੰਟੇ ਤੱਕ ਦੱਸਣਗੇ। ਹਾਲਤ ਹਜੇ ਕਾਫੀ ਮਤਲਬ ਨਾਜ਼ੁਕ ਹੈ, ਆਪਾਂ ਅਰਦਾਸ ਕਰੀਏ ਜੀ।
ਕਿੰਨੇ ਵਿਅਕਤੀ ਸੀ?
ਇਹ ਨਹੀਂ, ਹਜੇ ਮੂਵਮੈਂਟ ਨਹੀਂ।
ਕਿੰਨੇ ਰਾਈਡਰ ਸੀ ਜੀ?
I think so ਪੰਜ ਜਣੇ ਸੀਗੇ। ਹਾਂਜੀ। ਨਹੀਂ, ਹਜੇ ਕੁਝ ਨਹੀਂ, ਕੁਝ ਨਹੀਂ ਕਹਿ ਸਕਦੇ ਜੀ, ਹਜੇ ਤਾਂ ਬਸ ਆਪਾਂ ਅਰਦਾਸ ਕਰੀਏ।
ਠੀਕ ਹੈ, ਠੀਕ ਹੈ।
ਹਾਂ, ਨਾ ਨਾ ਨਾ, ਲੋੜ ਹੀ ਨਹੀਂ।
ਖਾਨ ਸਾਹਿਬ, ਤੁਸੀਂ ਅੰਦਰੋਂ ਜਾ ਕੇ ਆਏ ਹੋ, ਸਥਿਤੀ ਕੀ ਹੈ ਜੀ ਹੁਣ? ਤੁਸੀਂ ਬੋਲੋ।
ਸਥਿਤੀ ਵੀਰੇ ਗੱਲ ਇਹ ਹੈ ਕਿ
ਜੀ ਜੀ ਜੀ
ਸੱਟ ਕਾਫੀ ਹੈ ਜੀ। ਬਸ ਵਾਹਿਗੁਰੂ ਅੱਗੇ ਦੁਆ ਕਰੋ, ਸਾਰੇ ਸਾਰੇ ਦੁਆ ਕਰੋ ਕਿ ਪ੍ਰਮਾਤਮਾ ਨੂੰ ਤੰਦਰੁਸਤ ਕਰ ਦੇਵੇ। ਜੇ ਸੱਟ ਵੱਜੀ ਵੀ ਹੈ ਤਾਂ ਵੀ ਕੋਈ ਗੱਲ ਨਹੀਂ ਤੇ ਰਿਕਵਰ ਹੋ ਜੇ ਬਸ।
ਛੋਟਾ ਹਸਪਤਾਲ ਦੱਸ ਰਿਹਾ ਵੈਂਟੀਲੇਟਰ ਸਪੋਰਟ ਤੇ ਨੇ, spine injury, head injury, cardiac arrest ਤੱਕ ਆਇਆ ਹੋਇਆ ਉਹਨਾਂ।
ਦੇਖ ਕੇ ਆਏ ਅਸੀਂ, ਡਾਕਟਰ ਅੰਦਰ ਜਾਣ ਨਹੀਂ ਦੇ ਰਹੇ ਹਲੇ, ਕ੍ਰਿਟੀਕਲ ਸਥਿਤੀ, ਬਟ ਕਹਿੰਦੇ ਡਾਕਟਰ ਕਹਿੰਦੇ ਵੀ ਠੀਕ ਹੋ ਜਾਣਾ। ਸੋ ਮਾਲਕ ਅੱਗੇ ਅਰਦਾਸ ਹੈ, ਅਸੀਂ ਤਾਂ ਪੋਜ਼ਿਟਿਵ ਸੋਚੋ। ਔਰ ਜਿੰਨੇ ਵੀ ਤੁਸੀਂ ਸਾਰੇ ਖੜੇ ਹੋ, ਜਿੰਨੇ ਵੀ ਦੇਖ ਰਹੇ ਹੋ, ਸੁਣ ਰਹੇ ਹੋ ਸਾਨੂੰ, ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਛੋਟਾ ਵੀਰ ਸਾਡਾ ਤੰਦਰੁਸਤ ਹੋ ਜਾਏ ਬਸ। ਸੱਟ ਵੱਜ ਗਈ ਕੋਈ ਗੱਲ ਨਹੀਂ, ਪਰ ਪਰਮਾਤਮਾ ਤੋਂ ਰਿਕਵਰੀ ਕਰੇ। ਠੀਕ ਹੈ, ਬਿਲਕੁਲ ਠੀਕ ਹੈ ਜੀ, ਇਹੀ ਦੁਆ ਸਾਡੀ। Thank you, thank you, thank you.
ਸਮੇਂ ਅਸੀਂ ਸੰਗੀਤ
ਸੋ
ਯਾਰ।